ਹਾਂਜੀ ਭਾਜੀ, ਕੀ ਗੱਲਬਾਤ ਹੋਈ ਸੀ?
ਇੱਥੇ ਸਵੇਰੇ ਇੱਕ ਲੜਾਈ ਝਗੜਾ ਬੱਸ ਸਟੈਂਡ ਤੇ ਹੋਇਆ ਸੀ। ਉਹਦੇ ਦੌਰਾਨ ਉਹ ਬੰਦੇ ਜਿਹੜੇ ਇੱਥੇ ਮਤਲਬ ਸਿਵਲ ਹਸਪੀਟਲ ਆਏ ਆ, ਆਪਾਂ ਉੱਥੇ ਕਰਦੇ ਪਏ ਸੀ, ਉਹਨਾਂ ਦਾ ਮਤਲਬ ਦੇਖਦੇ ਪਏ ਸੀ, ਜਿਨ੍ਹਾਂ ਨੇ ਦੱਸਿਆ ਵਾ ਮਾਨਕ ਕਲਸੀ ਨਾਂ ਦਾ ਲੜਕਾ ਸੀ, ਜਿਨ੍ਹਾਂ ਨੇ ਮਤਲਬ ਇੱਥੇ ਦੱਸਿਆ ਵੀ ਆ ਕੇ ਲੜਾਈ ਝਗੜਾ ਸਾਡਾ ਹੋਇਆ ਉੱਥੇ, ਤੇ ਉਹਦੇ ਡਾਕਟਰ ਸਾਹਿਬ ਕਰਦੇ ਪਏ ਸੀ। ਇੰਨਾ ਜੇਕਰ ਨੂੰ ਮਤਲਬ ਕੋਈ ਅੱਧਾ ਘੰਟਾ ਪਹਿਲੇ ਦੀ ਗੱਲ ਆ, ਤੇ ਬੰਦੇ ਕਾਫੀ ਬੰਦੇ, ਤਿੰਨ ਚਾਰ ਬੰਦੇ ਜਿਹੜੇ ਵੱਡੇ ਵੱਡੇ ਦਾਤਰ ਲੈ ਕੇ ਆਏ, ਜਿਨ੍ਹਾਂ ਨੂੰ ਮੈਂ ਇੱਥੇ ਰੋਕਣ ਦੀ ਕੋਸ਼ਿਸ਼ ਬੜੀ ਕੀਤੀ, ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ। ਉਹਨਾਂ ਨੇ ਮੇਰੇ ਤੇ ਵੀ ਉਹਨਾਂ ਨੇ ਹਥਿਆਰ ਮਾਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਇੱਕ ਮੁੰਡੇ ਨੇ ਅੱਗੇ ਆਪਣੇ ਆ ਕੇ ਆਪਣੇ ਦੇ ਵਾਰ ਕਰਾਏ ਆ, ਤੇ ਮੁੜ ਕੇ ਉਹਨਾਂ ਨੇ ਅੰਦਰ ਉਹਨਾਂ ਨੂੰ ਵੀ ਆ, ਉਹਦੀ ਮਾਂ ਨੂੰ ਵੀ ਉਹਨਾਂ ਨੇ ਭੰਨ ਤੋੜ ਵੀ ਕੀਤੀ ਆ, ਤੇ ਮੁੜ ਕੇ ਉਹ ਬੰਦੇ ਫਰਾਰ ਹੋ ਗਏ ਤਿੰਨੇ ਹੀ, ਲਵ, ਸ਼ੰਮੀ ਤੇ ਸ਼ੰਮੀ ਦਾ ਬੇਟਾ, ਬੁਲਟ ਮੋਟਰਸਾਈਕਲ ਤੇ।
ਮੌਕੇ ਤੇ ਕਿੰਨੇ ਮੁਲਾਜ਼ਮ ਮੌਜੂਦ ਹੈਗੇ ਇੱਥੇ?
ਇਸ ਲਈ ਮੈਂ ਇਕੱਲਾ ਹੀ ਇੱਥੇ ਜੀ।
ਟੋਟਲ ਕਿੰਨੇ ਮਤਲਬ ਸਟਾਫ ਵੱਲੋਂ ਕਿੰਨੇ ਦਿੱਤੇ ਗਏ ਨੇ ਇੱਥੇ ਚੌਂਕੀ 'ਚ?
ਚੌਂਕੀ ਦੇ ਵਿੱਚ ਅਸੀਂ ਟੋਟਲ ਮੇਰੇ ਸਣੇ ਪਾ ਕੇ ਜੀ ਪੰਜ ਮੁਲਾਜ਼ਮ ਆ ਜੀ। ਇੱਕ ਛੁੱਟੀ ਗਿਆ ਮੁੰਡਾ, ਇੱਕ ਕੋਰਸ ਤੇ ਗਿਆ ਜੀ, ਇੱਕ ਨਾਈਟ ਆਂਦਾ, ਇੱਕ ਮੈਂ ਦਿਨ ਤੇ।
ਭੰਨ ਤੋੜ ਵੀ ਕੀਤੀ ਹੈ?
ਕੀਤੀ ਹੈ, ਕੀਤੀ, ਕੀਤੀ ਹੈ ਭੰਨ ਤੋੜ।
ਡਾਕਟਰ ਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ?
ਡਾਕਟਰ ਸਾਹਿਬ ਦੇ ਤੇ ਤੋੜ ਭੰਨ ਕੀਤੀ ਅੰਦਰ ਉਹਨਾਂ ਨੇ।
ਨਹੀਂ, ਅੰਦਰ ਜਿਹੜੀ ਤੋੜ ਭੰਨ ਕੀਤੀ ਹੈ?
ਮਤਲਬ ਉਹ ਜਿਹੜੀ ਲੜਕੇ ਦੀ, ਮਾਨਕ ਦੀ ਮਾਂ ਸੀ, ਉਹ ਮਤਲਬ ਉਹ ਉਹਦੇ ਮਤਲਬ ਹੱਥੀਂ ਪਿਆ ਵਾ, ਉਹਨੂੰ ਮੈਂ ਛਡਾਉਣ ਲਈ ਪਿਆ ਵਾਂ, ਦਾਤਰ ਲਿਆ ਸੀ ਵੀ ਕਿਤੇ ਦਾਤਰ ਨਾ ਮਾਰ ਦੇ। ਉਹ ਦਾਤਰ ਜਿਹੜਾ ਵਾ ਸ਼ੀਸ਼ੇ ਤੇ ਵੱਜਿਆ, ਸ਼ੀਸ਼ਾ ਵੀ ਟੁੱਟ ਗਿਆ ਤੇ ਮੇਰੇ ਤੇ ਵੱਜਣ ਲੱਗਾ, ਤੇ ਉਹ ਮੁੰਡਾ ਅੱਗੇ ਆ ਗਿਆ, ਉਹਨਾਂ ਆਪਣੇ ਕੋਲ।
ਫੁਟੇਜ ਆਈ ਕੋਈ ਇਸ ਤਰ੍ਹਾਂ ਹੀ ਸਾਹਮਣੇ?
ਉਹ ਅੰਦਰ ਕੈਮਰੇ ਲੱਗੇ ਆ ਉਹਨਾਂ ਦੇ ਹਸਪੀਟਲ।
ਓਕੇ, ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰੰਜਨਾ ਕਲਸੀ ਜੀ।
ਜੋ ਜ਼ਖਮੀ ਸੀਗਾ, ਕੌਣ ਹੈ ਤੁਹਾਡਾ ਬੇਟਾ?
ਬੇਟਾ ਮਾਨੀ ਕਲਸੀ।
ਕੀ ਗੱਲਬਾਤ ਹੋਈ ਸੀ?
ਗੱਲਬਾਤ ਸਵੇਰੇ ਉਹਨਾਂ ਨੇ ਪਹਿਲਾਂ ਇਹਦੇ ਘਰੋਂ ਗਿਆ ਜਾਂ 10 ਮਿੰਟ ਹੋਏ ਇਹਨੂੰ ਘਰੋਂ ਨਿਕਲੇ ਰੇ ਤੇ 10 ਮਿੰਟ ਬਾਅਦ ਮੈਨੂੰ ਫੋਨ ਆ ਗਿਆ, ਤੁਹਾਡੇ ਬੇਟੇ ਦੇ ਇਸ ਤਰ੍ਹਾਂ ਉਹਨਾਂ ਨੇ ਮਤਲਬ ਵਾਰਦਾਤ ਹੋ ਗਈ ਹੈ ਤੇ ਜਿਆਦਾ ਉਹਨਾਂ ਸਿਰ ਸੁਰ ਪਾੜ ਛੱਡੇ ਦਾ, ਤੇ ਤੁਸੀਂ ਆ ਜਾਓ, ਬੱਸ ਸਟੈਂਡ ਆ ਜਾਓ। ਮੈਂ ਬੱਸ ਸਟੈਂਡ ਨਹੀਂ ਗਈ। ਫਿਰ ਮੁੜ ਕੇ ਫੋਨ ਕੋਲ ਆਇਆ ਵੀ ਗੱਡੀ ਆ ਗਈ ਆ, ਤੁਸੀਂ ਸਿੱਧੇ ਹਸਪੀਟਲ ਪਹੁੰਚੋ। ਅਸੀਂ ਪਹੁੰਚ ਗਏ। ਇੱਥੇ ਟ੍ਰੀਟਮੈਂਟ ਹੁੰਦੀ ਪਈ ਸੀਗੀ ਉਰੀ। ਟ੍ਰੀਟਮੈਂਟ ਹੋਣ ਦੇ ਬਾਵਜੂਦ ਹੋਏ ਕਰਦੀ ਪਈ ਸੀ, ਸਟਿਚਿੰਗ ਹੁੰਦੀ ਪਈ, ਲੱਗੇ ਕਰਦੇ ਉਹਨੂੰ। ਨਾਲੇ ਬੰਦੇ ਆ ਗਏ ਜਿਨ੍ਹਾਂ ਨੇ ਫਿਰ ਉਹਨਾਂ ਨੂੰ ਹਮਲਾ ਕੀਤਾ। ਫੇਰ ਆ ਗਏ 8-9 ਬੰਦੇ ਆ ਗਏ ਫੇਰ ਦਾਤਰ ਦੂਤਰ ਲੈ ਕੇ। ਉਹਨਾਂ ਨੇ ਸ਼ਰੇਆਮ ਉਹੀ ਜਿਹੜੇ ਜਿਨ੍ਹਾਂ ਨੇ ਮਤਲਬ ਦਾਤਰ ਉਹਨਾਂ ਨੂੰ ਮਾਰਿਆ, ਉਹੀ ਮੁੰਡੇ ਫੇਰ ਆ ਗਏ। ਮੈਨੂੰ ਉਹਨਾਂ ਦਾ ਨਾਂ ਨਹੀਂ ਪਤਾ ਸੀਗਾ ਮੁੰਡੇ 'ਚ ਕੌਣ ਸੀਗੇ ਕੌਣ ਨਹੀਂ। ਸ਼ਰੇਆਮ ਉਹਨਾਂ ਦਾਤਰ ਟਾਂਕੇ ਲੱਗਦੇ ਪਏ ਮੁੰਡੇ ਦੇ, ਦਾਤਰ ਚਲਾਤੇ ਉਹਨਾਂ ਨੇ। ਸ਼ਰੇਆਮ ਗੁੰਡਾਗਰਦੀ ਕਰਦੇ ਤੇ ਹਸਪੀਟਲ ਦੇ ਵਿੱਚ ਸਾਰਿਆਂ ਨੂੰ ਮਾਰ। ਇੱਕ ਮੁੰਡਾ ਮੈਨੂੰ ਬਚਾਉਣ ਲਈ ਮੇਰੇ ਲੱਗਾ ਦਾਤਰ ਮਾਰਨ, ਮੈਨੂੰ ਬਚਾਉਣ ਲਈ ਮੁੰਡੇ ਨੇ ਆਪਣੇ ਸਿਰ ਤੇ ਲੈ ਲਿਆ, ਉਹਨੂੰ ਹੋ ਗਿਆ।
ਕੀ ਮੰਗ ਕਰਦੇ ਜੀ?
ਮੈਂ ਕਹਿੰਦੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਜਿਹੜੇ ਸ਼ਰੇਆਮ ਦਾਤਰ ਚਲਾਉਂਦੇ ਪਏ ਹਸਪੀਟਲ ਦੇ ਵਿੱਚ।
ਲੜਾਈ ਦਾ ਕਾਰਨ ਕੀ ਹੈਗਾ?
ਲੜਾਈ ਦੇ ਕਾਰਨ ਮੈਨੂੰ ਨਹੀਂ ਪਤਾ ਇਨ ਕੀ ਹੈ ਕੀ ਨਹੀਂ ਹੈ। ਕੱਲ੍ਹ ਵੀ ਨਾ ਦੋ ਵਾਰੀ ਉਹਨਾਂ ਨੂੰ ਮਾਰਿਆ ਇਹਨੂੰ ਮੁੰਡੇ ਨੂੰ, ਸਵੇਰੇ ਵੀ ਮਾਰਿਆ, ਸ਼ਾਮ ਨੂੰ ਫਿਰ ਹਮਲਾ ਕੀਤਾ ਉਹਨਾਂ ਨੇ।
ਤੇ 12 ਸ਼ੁਰੂ ਕਰਾਂ। ਅੱਜ ਸਿਵਲ ਹਸਪੀਟਲ ਦੀ ਐਮਰਜੈਂਸੀ 'ਚ ਕਰੀਬ ਕੋਈ 12:30 ਤੋਂ 1 ਵਜੇ ਤੱਕ ਦੇ ਦੌਰਾਨ ਇੱਕ ਪੇਸ਼ੈਂਟ ਜਿਹੜਾ ਹੈਗਾ ਹੈ, ਉਹ ਐਮਐਲਸੀ ਕਰਵਾਉਣ, ਆਪਣਾ ਸੱਟਾਂ ਦਾ ਮੁਆਇਨਾ ਕਰਵਾਉਣ ਆਇਆ ਹੈਗਾ। ਡਾਕਟਰ ਅਕਸ਼ਤ ਚੌਧਰੀ ਜਿਹੜੇ ਹੈਗੇ ਆ ਸਾਡੇ ਇੱਥੇ ਔਨ ਡਿਊਟੀ ਸੀਗੇ, ਬਾਕੀ ਸਾਰਾ ਸਟਾਫ we on duty ਸੀਗਾ ਤੇ ਉਹ ਉਹਨਾਂ ਦਾ ਐਮਐਲਸੀ ਮੁਆਇਨਾ ਕਰ ਰਹੇ ਸੀਗੇ। ਉਸ ਤੋਂ ਬਾਅਦ ਉਹਨਾਂ ਨੂੰ ਟਾਂਕੇ ਲਗਾਉਣ ਵਾਸਤੇ ਅੰਦਰ ਮਾਈਨਰ ਓਟੀ ਜਿਹੜਾ ਸਾਡਾ ਹੈਗਾ ਹੈ, ਉੱਥੇ ਸ਼ਿਫਟ ਕੀਤਾ ਹੈ।
ਇਸ ਦੌਰਾਨ ਕੋਈ 5-6 ਬੰਦੇ ਜਿਹੜੇ ਹੈਗੇ ਆ ਆਏ ਹੈਗੇ ਆ, ਉਹਨਾਂ ਨੇ ਤੇਜ਼ਧਾਰ ਹਥਿਆਰ ਜਿਹੜੇ ਹੈਗੇ ਆ ਉਹ ਨਾਲ ਕੈਰੀ ਕੀਤੇ ਹੋਏ ਸੀਗੇ ਤੇ ਇੱਥੇ ਆ ਕੇ ਉਹਨਾਂ ਨੇ ਬਹੁਤ ਜ਼ਿਆਦਾ ਸਾਡੇ ਹਸਪਤਾਲ ਦੀ ਤੋੜ ਭੰਨ ਕੀਤੀ ਹੈ, ਸਾਡੇ ਸਟਾਫ ਨੂੰ ਡਰਾਇਆ ਧਮਕਾਇਆ ਹੈਗਾ ਹੈ ਅਤੇ ਜਿਹੜਾ ਪੇਸ਼ੈਂਟ ਜਿਹੜਾ ਆਲਰੇਡੀ ਮਾਈਨਰ ਡਿਊਟੀ ਵਿੱਚ ਸੀਗਾ, ਉਹਦੇ ਵਿੱਚ ਜਾ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਐਮਰਜੈਂਸੀ ਦੇ ਬਾਹਰ ਵੀ ਉਹਨਾਂ ਨੇ ਕਾਫੀ ਤੋੜ ਭੱਜ ਕੀਤੀ ਹੈਗੀ ਹੈ ਤੇ ਹਥਿਆਰਾਂ ਨਾਲ ਜਿਹੜੇ ਹੈਗੇ ਆ ਕਿਸੇ ਨਾ ਕਿਸੇ ਨੂੰ, ਜਿਹੜੇ ਅਣਪਛਾਤੇ ਬੰਦੇ ਨੂੰ ਉਹਨਾਂ ਨੇ ਮਾਰਿਆ ਹੈਗਾ ਹੈ। ਇਸ ਤੋਂ ਬਾਅਦ ਜਦੋਂ ਅਸੀਂ ਪੁਲਿਸ ਨੂੰ ਇਨਫੋਰਮ ਕੀਤਾ ਹੈ, ਪੁਲਿਸ ਦੇ ਆਉਣ ਤੋਂ ਬਾਅਦ ਉਹ ਦੌੜ ਗਏ ਹੈਗੇ ਆ। ਮੇਰੀ ਪੁਲਿਸ ਅੱਗੇ ਇਹੀ ਬੇਨਤੀ ਹੈਗੀ ਹੈ ਕਿ ਇਸ ਕੇਸ ਨੂੰ ਜਿਹੜਾ ਹੈ ਚੰਗੀ ਤਰ੍ਹਾਂ ਇਨਵੈਸਟੀਗੇਟ ਕਰਕੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਸਜ਼ਾ ਦਿੱਤੀ ਜਾਏ। ਇਹ ਪੁਲਿਸ ਜਵਾਬ ਦੇਗੀ ਇਸ ਗੱਲ ਦਾ। ਮੈਂ ਹੀ ਤੇ ਆਪਣਾ ਜਿਹੜਾ ਕੰਪਲੇਂਟ ਹੈਗੀ ਹੈ ਪੁਲਿਸ ਐਸਐਸਪੀ ਸਾਹਿਬ ਨੂੰ ਭੇਜ ਦੇਣੀ ਹੈਗੀ ਹੈ। ਜੋ ਵੀ ਐਸਐਸਪੀ ਸਾਹਿਬ ਕਾਨੂੰਨੀ ਕਾਰਵਾਈ ਕਰਨਗੇ, ਉਹ ਸਾਨੂੰ ਮਨਜ਼ੂਰ।